बस जी झगड़ा करता सी बोली गा कोट गुडिया बस पिछले गुरद्वार मेनू आ डैडी आठा है मैं जल्दी जल्दी मत टेक के मैं वापस मुड़े आई हाँ मर के मैं क्या कोई ना कोई बुढ़ी नस करूगा जरा बैठा है मैं फटाफट उठो आके ਅੱਦ ਲੈ ਕੇ ਆਪਣਾ ਫੋਲ ਬਿੱਲਰ ਆ ਕੇ ਆ ਕੇ ਇੱਥੇ ਉਤਰ ਗਈ। ਉਹਨੇ ਚਿਰ ਨੂੰ ਇਹ ਵੀ ਆ ਗਿਆ। ਠੀਕ ਹੈ ਜੀ। ਆ ਕੇ ਅਲੱਗ ਪਾ ਗਾਲਾਂ ਕੱਢ ਲਾ ਪਿਆ। ਮੈਂ ਕਿਹਾ ਖਲੀਬ ਗਾਲਾਂ ਨਾ ਕੱਢ। ਉਹ ਤੈਨੂੰ ਮਾਰੀ ਨਹੀਂ ਆਂਦਾ ਚੰਗਾ ਨਹੀਂ ਆਂਦਾ। ਠੀਕ ਹੈ। ਤੂੰ ਕਿਉਂ ਕਰਕੇ ਪਿਆ? ਤੂੰ ਕਿਉਂ ਬੁਲਾਣਾ ਉਹਨੂੰ? ਠੀਕ ਹੈ ਜੀ। ਆਂਦਾ ਮੈਂ ਚਿਹਦਾ ਹੀ ਬੋਲਾਂਗਾ। ਫਿਰ ਜੇ ਇੱਟ ਮਾਰੀ ਮੈਨੂੰ ਨਹੀਂ ਪਤਾ। ਮੈਨੂੰ ਮੇਰੇ ਪਿੱਛੇ ਇੱਟਾਂ ਲਾ ਕੇ ਭੱਜਾਏ। ਠੀਕ ਹੈ। ਮੁੰਡਾ। ਠੀਕ ਹੈ। ਮੈਂ ਭੱਜ ਗਈ ਆਂ। ਨਰਨਾਰਾ ਸੰਗਾ ਬੜਾ ਮੁੰਡਾ ਹੈ ਇਹਦਾ ਇਹ ਇੱਕ ਛੋਟਾ ਹੈ ਤੇ ਇਹਨੇ ਮਾਰੇ ਟੋਟੋ ਦੇ ਠੀਕ ਹੈ ਜੀ ਉਹਨੇ ਇਹਦੇ ਮਾਰੇ ਹੋਊਗੀ ਅਸੀਂ ਤਾਂ ਹੁਣ ਬਾਹਰੋਂ ਆਏ ਆ ਨਾ ਸਾਨੂੰ ਤਾਂ ਪਤਾ ਨਹੀਂ ਮੇਰਾ ਭਾਈ ਲੱਗਦਾ ਜੀ ਬੜਾ ਮੇਸ ਤੋਂ ਬੜਾ ਇਹਨਾਂ ਸਾਫ ਸੰਗ ਹੈ ਜੀ ਦਿਹਾੜੀ ਤਾਂ ਪਾਈ ਕਰਦਾ ਦੋਵੇਂ ਦਿਹਾੜੀ ਤਾਂ ਪਾ ਕਰਦੇ ਸੀ ਅੱਛਾ ਅੱਜ ਐਤਵਾਰ ਹੀ ਫੈਕਟਰੀ ਜੇ ਲੱਗਿਆ ਹੋਇਆ ਅੱਜ ਗਿਆ ਨਹੀਂ ਛੁੱਟੀ ਸੀ ਤੇ ਲੜ ਪਏ ਵਾ ਅੱਛਾ ਮਟਰ ਹੋਇਆ ਕੀਮੇ ਹੋਇਆ ਕੌਣ ਕੀ ਬੰਦਾ ਤੇ ਕੀ ਫਰਦਰ ਕਾਰਵਾਈ ਕੀਤੀ ਹੈ ਇਹ ਸਾਨੂੰ ਇੰਟੀਮੇਸ਼ਨ ਮਿਲੀ ਹੈ ਜੀ ਦਲਤੀ ਪਿੰਡ ਤੋਂ ਵੀ ਬਾਪੂਤੀ ਲੜਾਈ ਹੋਈ ਹੈ ਔਰ ਸਾਹਬ ਸਿੰਘ ਨਾ ਦਾ ਬੰਦਾ ਸੀ 70 ਖਾਲੀ ਦੀ ਏਜ ਹੈ ਉਹਦੀ ਆਪਣੇ بیٹے ਨਾਲ ਕੁਲਦੀਪ ਸਿੰਘ ਨਾਲ ਕੋਈ ਕਿਸੇ ਗੱਲ ਨੂੰ ਲੈ ਕੇ ਟਕਰਾਅ ਹੋਇਆ ਉਹਨੂੰ ਆਪਸ ਵਿੱਚ ਲੜੇ ਨੇ ਤੇ ਉਹਨੇ ਤੈਸ ਚ ਆ ਕੇ ਕੁਲਦੀਪ ਸਿੰਘ ਨੇ ਇੱਟ ਦਾ ਵਾਰ ਜਿਹੜਾ ਹੈਗਾ ਆਪਣੇ ਪਿਓ ਦੇ ਸੱਤੇ ਕੀਤਾ ਜਿਸ ਨਾਲ ਉਹਦੀ ਡੈਥ ਹੋ ਗਈ ਉਹ ਸਿੱਧੀ ਹੋ ਗਈ ਹਾਂਜੀ ਹਾਂਜੀ ਉਹਦੀ ਮੌਕੇ ਦੀ ਡੈਥ ਹੋ ਗਈ ਸੀ ਉਹਦੀ ਡੈੱਡ ਬੋਡੀ ਨੂੰ ਇੱਥੇ ਹਸਪੀਟਲ ਵਾਰਚਪਰ ਨੂੰ ਦਾਖਲ ਕਰਾਇਆ ਗਿਆ। ਬਾਕੀ ਅਸੀਂ ਮੌਕਾ ਵਿਜ਼ਿਟ ਕੀਤਾ ਹੈ। ਪਰਿਵਾਰਕ ਮੈਂਬਰਾਂ ਦੇ ਬਿਆਨ ਲੈ ਕੇ ਫਿਰ ਅਗਲੀ ਕਾਰਵਾਈ ਕਰਕੇ ਕਤਮਾ ਦਰਜ ਕਰਕੇ ਤਫਤੀਸ਼ ਅੰਤ ਲਿਆਵਾਂਗੇ। ਜਦੋਂ ਰੀਜ਼ਨ ਪਤਾ ਲੱਗੇਗਾ ਭਜੀ ਕੀ ਨਹੀਂ ਰੀਜ਼ਨ ਫਿਲਹਾਲ ਤਾਂ ਇਹੀ ਦੱਸਿਆ ਜਾ ਰਿਹਾ ਰਿਸ਼ਤੇਦਾਰਾਂ ਵੱਲੋਂ ਪਰਿਵਾਰਕ ਮੈਂਬਰਾਂ ਵੱਲੋਂ ਕਿ ਆਪਸੀ ਕਿਸੇ ਗੱਲ ਨੂੰ ਲੈ ਕੇ ਪਰਿਵਾਰਕ ਗੱਲ ਨੂੰ ਲੈ ਕੇ ਕੋਈ ਇਹਨਾਂ ਦਾ ਮਾਮੂਲੀ ਟਕਰਾਅ ਹੋਇਆ ਸੀਗਾ ਜਿਸ ਤੋਂ ਬਾਅਦ ਐਸ ਚਾ ਕੇ ਉਹਨੇ ਇੱਕ ਕਦਮ ਚੁੱਕਿਆ। ਮੁੰਡੇ ਨੂੰ ਸੱਤਾਂ ਨੂੰ ਜਦੋਂ ਨਹੀਂ ਹਾਂਜੀ ਜਿਹੜਾ ਦੋਸ਼ੀ ਹੈ ਜਿਹਨੇ ਆਪਦਾ ਪਿਓ ਦਾ ਕਤਲ ਕੀਤਾ ਉਹਦੇ ਵੀ ਸੱਟਾਂ ਲੱਗੀਆਂ ਨੇ ਹੱਤਪਾਈ ਦੇ ਵਿੱਚ। ਕਿ ਮਾਰਿਆ ਕੀ ਉਹਦੇ ਪਿਓ ਨੂੰ ਮਾਰੇ ਉਹਦੇ ਵੀ ਸੱਟ। ਇਹ ਉਹਦੇ ਵੱਲੋਂ ਇੱਟ ਮਾਰਨੀ ਦੱਸੀ ਗਈ ਹੈ ਲੜਕੇ ਵੱਲੋਂ ਵੀ ਆਪਦੇ ਪਿਓ ਦੇ ਸਰਦੇ ਵਿੱਚ ਉਹਨੇ ਇੱਟ ਮਾਰ ਕੇ ਜਿਹੜਾ ਹੈਗਾ ਇਹ ਘਰ ਤਾਂ ਮੁੰਜਾਮ ਦਿੱਤਾ। ਇਹਦਾ ਨਾਂ ਕੁਲਦੀਪ ਸਿੰਘ ਹੈ ਜੀ। ਉਹ ਇਕੱਠੇ ਰਹਿੰਦੇ ਨੇ ਘਰ ਚੋ ਇਕੱਠੇ ਜਾਂਦੇ ਨੇ ਇਕੱਠੇ ਰਹਿੰਦੇ ਨੇ ਇੱਕੋ ਹੀ ਪਰਿਵਾਰ ਹੈ। ਇੱਕੋ ਹੀ ਘਰ ਦੇ ਵਿੱਚ ਰਹਿੰਦੇ ਨੇ ਤੇ ਉੱਥੇ ਹੀ ਘਰ ਦੇ ਵਿੱਚ ਇਹਨਾਂ ਦਾ ਜਿਹੜਾ ਹੈਗਾ ਇਹ ਝਗੜਾ ਹੋਇਆ। ਇਹ ਤਾਂ ਮੈਰਿਟ ਹੈ। ਇਹ ਮੈਰਿਟ ਸੀਗਾ ਤੇ ਉਸ ਤੋਂ ਬਾਅਦ ਇਹਦੀ ਵਾਈਫ ਨਾਲ ਇਹਦਾ ਰਿਸ਼ਟੂਟ ਹੋ ਗਿਆ ਸੀਗਾ ਉਹ ਅਲੱਗ-ਅਲੱਗ ਰਹਿੰਦੇ ਨੇ ਵਾਈਫ ਨਾਲ ਦੇ ਤੇ ਤੁਹਾਨੂੰ ਇਹਨਾਂ ਨੂੰ ਇੰਝਾਂ ਮੁਕਤੇ ਦਿੱਤਾ ਤੇ ਪਿੰਡੇ ਦਿੱਤਾ ਇਹਨਾਂ ਦੇ ਦਲੱਦੀ ਪਿੰਡ ਦੇ ਵਿੱਚ ਹੈਗਾ ਉੱਥੇ ਜਿਹੜਾ ਇੱਥੇ ਇਹਨਾਂ ਦਾ ਰਹਿਸ਼ੀ ਮਕਾਨ ਹੈ ਉੱਥੇ ਕਰਨਾ ਨੂੰ ਇੰਝਾਂ ਮੁਕਤੇ ਪਰ ਜੋ ਨੂੰ ਪੜਤੀ ਕਰਦੇ ਪਰ ਪਰ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਅਸੀਂ ਬਿਆਨ ਲਏ ਆ ਜੀ ਬਿਆਨ ਲੈਣ ਤੋਂ ਬਾਅਦ ਜੋ ਬਿਆਨ ਚ ਲਿਖਾਉਣਗੇ ਉਹਦੇ ਅਕੋਰਡਿੰਗ ਅਸੀਂ ਰੋਈ ਜਿਹੜੀ ਹੈਗੀ ਅਗਲੀ ਅੰਚ ਲਿਆਵਾਂਗੇ